Baba Ji Di Full Kirpa Pariwar ਵੱਲੋਂ ਸ੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੀ ਵਿਸ਼ਾਲ ਚੌਕੀ ਧੂਣੇ ਦੀ ਰਸਮ, ਮਿਤੀ ਚੌਦਾਂ ਜੂਨ ਦੋ ਹਜ਼ਾਰ ਪੱਚੀ।
ਦਰਬਾਰ ਕੀ ਜੈ। ਜੈਕਾਰਾ ਸਭ ਦੀਆਂ ਝੋਲੀਆਂ ਭਰਨ ਵਾਲੇ ਮੇਰੇ ਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਵੇ ਮਨ ਮੋਹਣਿਆ ਬਾਲਕ ਨਾਥਾ, ਕਿਹੜੇ ਵੇਲੇ ਆਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ, ਕਿਹੜੇ ਵੇਲੇ ਆਵੇਂਗਾ?
ਉਹ ਕਿਹੜੇ ਵੇਲੇ ਆਵੇਂਗਾ, ਕਦੋਂ ਤੂੰ ਦਰਸ਼ ਦਿਖਾਵੇਂਗਾ?
ਕਿਹੜੇ ਵੇਲੇ ਆਵੇਂਗਾ, ਕਦੋਂ ਦਰਸ਼ ਦਿਖਾਵੇਂਗਾ?
ਉਹ ਕਿਹੜੇ ਵੇਲੇ ਆਵੇਂਗਾ, ਕਦੋਂ ਤੂੰ ਦਰਸ਼ ਦਿਖਾਵੇਂਗਾ?
ਕਿਹੜੇ ਵੇਲੇ ਆਵੇਂਗਾ, ਆ ਕੇ ਦਰਸ਼ ਦਿਖਾਵੇਂਗਾ?
ਉਹ ਝੋਲੀ ਰੇਸ਼ਮ ਦੀ ਬਣਵਾ ਲਈ ਬਾਬਾ ਤੇਰੇ ਪਾਣ ਨੂੰ।
ਝੋਲੀ ਰੇਸ਼ਮ ਦੀ ਬਣਾ ਲਈ ਬਾਬਾ ਤੇਰੇ ਪਾਉਣ ਨੂੰ।
ਉਹ ਕਿਹੜੇ ਵੇਲੇ ਆਵੇਂਗਾ, ਕਦੋਂ ਤੂੰ ਬਗਲ ਚ ਪਾਵੇਂਗਾ?
ਕਿਹੜੇ ਵੇਲੇ ਆਵੇਂਗਾ, ਕਦੋਂ ਬਗਲ ਚ ਪਾਵੇਂਗਾ?
ਉਹ ਕਿਹੜੇ ਵੇਲੇ ਆਵੇਂਗਾ, ਕਦੋਂ ਤੂੰ ਬਗਲ ਚ ਪਾਵੇਂਗਾ?
ਕਿਹੜੇ ਵੇਲੇ ਆਵੇਂਗਾ, ਆ ਕੇ ਦਰਸ਼ ਦਿਖਾਵੇਂਗਾ?
ਆਵੇ ਮਨ ਵੇਲੇ ਆਵੇਂਗਾ।
ਵੇ ਮਨ ਮੋਹਣਿਆ ਬਾਲਕ ਨਾਥਾ, ਕਿਹੜੇ ਵੇਲੇ ਆਵੇਂਗਾ?
ਉਹ ਸਿੰਘੀ ਸੋਨੇ ਦੀ ਬਣਵਾ ਲਈ ਬਾਬਾ ਤੇਰੇ ਪਾਣ ਨੂੰ।
ਸਿੰਘੀ ਸੋਨੇ ਦੀ ਬਣਵਾ ਲਈ ਬਾਬਾ ਤੇਰੇ ਪਾਉਣ ਨੂੰ।
ਉਹ ਕਿਹੜੇ ਵੇਲੇ ਆਵੇਂਗਾ, ਕਦੋਂ ਤੂੰ ਗਲ ਵਿੱਚ ਪਾਵੇਂਗਾ?
ਕਿਹੜੇ ਵੇਲੇ ਆਵੇਂਗਾ, ਆ ਕੇ ਦਰਸ਼ ਦਿਖਾਵੇਂਗਾ?
ਆਵੇ ਮਨ ਮੋਹਣਿਆ ਬਾਲਕ ਨਾਥਾ, ਕਿਹੜੇ ਵੇਲੇ ਆਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ, ਕਿਹੜੇ ਵੇਲੇ ਆਵੇਂਗਾ?
ਉਹ ਬਹੂਏ ਚੰਦਨ ਦੇ ਬਣਵਾ ਲੈ ਬਾਬਾ ਤੇਰੇ ਪਾਣ ਨੂੰ।
ਬੂਹੇ ਚੰਦਨ ਦੇ ਬਣਵਾ ਲੈ ਨਾਥਾ ਤੇਰੇ ਲਈ।
ਤੇਰੇ ਪਾਣ ਨੂੰ।
ਬੂਹੇ ਚੰਦਨ ਦੇ ਬਣਵਾ ਲੈ ਬਾਬਾ ਤੇਰੇ ਪਾਉਣ ਨੂੰ।
ਉਹ ਕਿਹੜੇ ਵੇਲੇ ਆਵੇਂਗਾ, ਕਦੋਂ ਤੂੰ ਚਰਨੀ ਪਾਵੇਂਗਾ?
ਕਿਹੜੇ ਵੇਲੇ ਆਵੇਂਗਾ, ਆ ਕੇ ਦਰਸ਼ ਦਿਖਾਵੇਂਗਾ?
ਅਵੇ ਮਨ ਮੋਹਣਿਆ ਬਾਲਕ ਨਾਥਾ, ਕਿਹੜੇ ਵੇਲੇ ਆਵੇਂਗਾ?
ਵੇ ਮਨ ਮੋਹਣਿਆ ਬਾਲਕ ਨਾਥਾ, ਕਿਹੜੇ ਵੇਲੇ ਆਵੇਂਗਾ?
ਦਾ ਲਾਇਆ ਚਾਂਦੀ ਦੀ ਬਣਵਾ ਲਈ।
ਜਿਹੜੀ ਚਾਂਦੀ ਦੀ ਬਣਵਾ ਲਈ ਚੱਪੂ ਸੋਨੇ ਦਾ ਲਾਇਆ।
ਉਹ ਕਿਹੜੇ ਵੇਲੇ ਆਵੇਂਗਾ, ਕਦੋਂ ਤੂੰ ਪਾਰ ਲੰਘਾਵੇਂਗਾ?
ਕਿਹੜੇ ਵੇਲੇ ਆਵੇਂਗਾ, ਤੂੰ ਪਾਰ ਲੰਘਾਵੇਂਗਾ।
ਵੇ ਮਨ ਮੋਹਣਿਆ ਬਾਲਕ ਨਾਥਾ ਕਿਹੜੇ ਵੇਲੇ ਆਵੇਂਗਾ?
ਏ ਮਨ ਮੋਹਣਿਆ ਬਾਲਕ ਨਾਥਾ ਕਿਹੜੇ
ਵੇਲੇ ਆਵੇਂਗਾ?
ਕਰਿਓ ਸੁਨਹਿਰੀ ਬਾਬਰਿਆ ਓ ਸਾਚੇ ਦਰਬਾਰ ਕੀ ਜੈ, ਦਰਬਾਰ ਕੀ ਜੈ।
ਵਾਲੇ ਨਾਥ ਜੀ ਦਾ।
Baba Ji Di Full Kirpa Pariwar ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਇਹ ਬਾਬਾ ਜੀ ਸਾਲਾਨਾ ਚੌਂਕੀ ਬਾਬਾ ਜੀ ਦਾ ਪਹਿਲਾ ਧੂਣਾ ਚੇਤਨ ਹੁੰਦਾ ਹੈ। ਸਾਡੇ ਚਾਚਾ ਜੀ, ਜਿਨ੍ਹਾਂ ਨੂੰ ਅਸੀਂ ਚਾਚਾ ਗੋਲੀਆਂ ਵਾਲਾ ਕਹਿੰਦੇ ਹਾਂ ਫਗਵਾੜੇ ਤੋਂ, ਜਿਨ੍ਹਾਂ ਨੇ ਲੱਖਾਂ ਦੀ ਦੁਨੀਆ ਇੱਕ ਮੋਬਾਈਲ ਤੇ ਤਾਰ ਦਿੱਤੀ ਹੈ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਸਾਲ ਦੀ ਤਰ੍ਹਾਂ ਧੂਣੇ ਤੋਂ ਇਹ ਚੌਂਕੀ ਦੀ ਸ਼ੁਰੂਆਤ ਹੁੰਦੀ ਹੈ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਪੌਣਾ ਹਰੀ ਬਾਬਾ ਤੇਰੀ
ਸਦਾ ਹੀ ਜੈ।
ਜੈਕਾਰਾ ਗੁਫਾ ਸੱਚੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਭਜਨੀ ਭਜਨਾ।
ਉਹ ਚਰਨ ਗਾਹ ਵਿੱਚ ਬਹਿ ਕੇ ਸੰਗ ਨੇ ਰਲ ਮਿਲ ਮੰਗਲ ਗਾਇਆ, ਤੇਰੇ ਮਸਤ ਮਲੰਗਾਂ ਨੇ
ਧੂਣਾ ਲਾਇਆ, ਧੂਣਾ ਲਾਇਆ, ਤੇਰੇ ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ।
ਉਹ ਮਸਤ ਮਲੰਗ ਜਦ ਪਾਉਣ ਫੇਰੀਆਂ, ਮਸਤ ਮਲੰਗ ਜਦ ਪਾਉਣ ਫੇਰੀਆਂ,
ਮਸਤ ਮਲੰਗ ਜਦੋਂ ਪਾਉਣ ਫੇਰੀਆਂ, ਮਸਤ ਮਲੰਗ ਜਦੋਂ ਪਾਉਣ ਫੇਰੀਆਂ।
ਉਹ ਫਟ ਜਾਏ ਧਰਤੀ ਆਉਣ ਨੇਰੀਆਂ, ਫਟ ਜਾਏ ਧਰਤੀ ਆਉਣ ਨੇਰੀਆਂ,
ਫੜ ਜਾਏ ਧਰਤੀ ਆਉਣ ਨੇਰੀਆਂ, ਫੜ ਜਾਏ ਧਰਤੀ ਆਉਣ ਨੇਰੀਆਂ,
ਫਟ ਜਾਏ ਧਰਤੀ ਆਉਣ ਨੇਰੀਆਂ, ਫਟ ਜਾਏ ਧਰਤੀ ਆਉਣ ਨੇਰੀਆਂ,
ਫੜ ਜਾਏ ਧਰਤੀ ਆਉਣ ਨੇਰੀਆਂ, ਫੜ ਜਾਏ ਧਰਤੀ ਆਉਣ ਨੇਰੀਆਂ।
ਮਸਤ ਮਲੰਗ ਜਦ ਪਾਉਣ ਫੇਰੀਆਂ, ਸਭ ਨੇ ਦਰਸ਼ਨ ਪਾਇਆ, ਤੇਰੇ ਮਸਤ
ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ, ਤੇਰੇ ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ।
ਉਹ ਸਭ ਦਾ ਇੱਕੋ ਮਾਲਕ ਹੈ ਤੂੰ, ਸਭ ਦਾ ਇੱਕੋ ਮਾਲਕ ਹੈ ਦੇਖਣ ਦੇ ਵਿੱਚ ਬਾਲਕ ਹੈ ਤੂੰ, ਦੇਖਣ ਦੇ ਵਿੱਚ ਬਾਲਕ ਹੈ ਤੂੰ,
ਕਹਿ ਤੂੰ, ਦੇਖਣ ਦੇ ਵਿੱਚ ਬਾਲਕ ਹੈ ਤੂੰ, ਦੇਖਣ ਦੇ ਵਿੱਚ ਬਾਲਕ ਹੈ ਤੂੰ।
ਜਿਸਨੇ ਤੇਰੀ ਓਟ ਤਕਾਈ, ਜਿਸਨੇ ਤੇਰੀ ਓਟ ਤਕਾਈ, ਮੂੰਹ ਮੰਗਿਆ ਫਲ ਪਾਇਆ, ਤੇਰੇ
ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ, ਤੇਰੇ ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ।
ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ। ਜੈਕਾਰਾ ਪਾਉਣਾ ਹੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਉੱਪਰ ਲਾਤਾ ਫਿਰ।
ਪੌਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਏ ਮਾਂ ਸੱਚੀਆਂ ਜੋਤਾਂ ਵਾਲੀ ਮਾਤਾ ਤੇਰੀ
ਸਦਾ ਹੀ ਜੈ।
ਜੈਕਾਰਾ ਜਵਾਲਾ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚੌਂਕੀਆਂ ਸਜਾਉਣ ਵਾਲੇ ਮੇਰੇ ਪੌਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਪੌਣਾ ਹਰੀ ਜੋਤ।
ਜਗਾਉਣ ਦੀ ਮੇਰੇ ਪਾਉਣੇ ਬਾਬਾ ਜੀ ਨੇ ਤੇਰੇ ਨਾਂ ਦੀ ਜੋਤ ਜਗਾਈ ਹੈ ਬਾਬਾ ਜੀ। ਪੌਣਾ ਬਾਬਾ ਜੀ, ਤੇਰੇ ਨਾਂ ਦਾ ਧੂਣਾ ਚੇਤਨ ਕੀਤਾ। ਜੋ ਵੀ ਤੇਰੇ ਦਰ ਤੇ ਆਵੇ ਰਾਜੀ ਹੋ ਕੇ ਜਾਵੇ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੋਪਾਲ ਸੱਚੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਹੈ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਦੀਆਂ।
ਖੇਡਦੀਆਂ ਦਾਤੀ ਦੇ ਦਰਬਾਰ ਕੰਜਕਾਂ ਖੇਡਦੀਆਂ,
ਖੇਡਦੀਆਂ ਦਾਤੀ ਦੇ ਦਰਬਾਰ ਕੰਜਕਾਂ ਖੇਡਦੀਆਂ।
ਉਹ ਜੋਤ ਜਗਾਵੇ ਮਾਂ ਜਵਾਲਾ, ਜੋਤ ਜਗਾਵੇ ਮਾਂ ਜਵਾਲਾ।
ਜੋਤ ਜਗਾਵੇ ਮਾਂ ਜਵਾਲਾ, ਜੋਤ ਜਗਾਵੇ ਮਾਂ ਜਵਾਲਾ।
ਭੋਲੀ ਮਾਂ ਦਾ ਮੰਦਰ ਨਿਰਾਲਾ, ਭੋਲੀ ਮਾਂ ਦਾ ਮੰਦਰ ਨਿਰਾਲਾ।
ਭੋਲੀ ਮਾਂ ਦਾ ਮੰਦਰ ਨਿਰਾਲਾ, ਭੋਲੀ ਮਾਂ ਦਾ ਮੰਦਰ ਨਿਰਾਲਾ।
ਕਰ ਜਾਂਦਾ ਏ ਕਿਸਮਤ ਵਾਲਾ ਜੋ ਆਵੇ ਇੱਕ ਵਾਰ। ਕੰਜਕਾਂ ਖੇਡਦੀਆਂ ਖੇਡਦੀਆਂ ਦਾਤੀ ਦੇ ਦਰਬਾਰ ਉਹ ਖੇਡਦੀਆਂ ਅੰਬੇ ਦੇ ਦਰਬਾਰ ਕੰਜਕਾਂ ਖੇਡਦੀਆਂ।
ਕੰਜਕਾਂ ਖੇਡਦੀਆਂ। ਖੇਡਦੀਆਂ ਅੰਬੇ ਦੇ ਦਰਬਾਰ ਕੰਜਕਾਂ ਖੇਡਦੀਆਂ। ਚਿੰਤਾ ਪੂਰਨੀ ਚਿੰਤਾ ਹਰਦੀ।
ਉਹ ਪਹਿਲੀ ਚੌਂਕੀ ਸੰਗਤ ਭਰਦੀ, ਪਹਿਲੀ ਚੌਂਕੀ ਸੰਗਤ ਭਰਦੀ।
ਪਹਿਲੀ ਚੌਂਕੀ ਸੰਗਤ ਭਰਦੀ, ਪਹਿਲੀ ਚੌਂਕੀ ਸੰਗਤ ਭਰਦੀ।
ਉਹ ਪੌੜੀ ਪੌੜੀ ਸੰਗਤ ਚੜ੍ਹਦੀ, ਲੈ ਕੇ ਫੁੱਲਾਂ ਦੇ ਹਾਰ ਕੰਜਕਾਂ ਖੇਡਦੀਆਂ ਖੇਡਦੀਆਂ।
ਜੋ ਵੀ ਜਾਵੇ,
ਉਹ ਨੈਣਾ ਦੇਵੀ ਜੋ ਵੀ ਜਾਵੇ,
ਨੈਣਾ ਦੇਵੀ ਜੋ ਵੀ ਜਾਵੇ,
ਉਸਨੂੰ ਕਸ਼ਟ ਕਦੇ ਨਾ ਆਵੇ,
ਉਹਨੂੰ ਕਸ਼ਟ ਕਦੇ ਨਾ ਆਵੇ।
ਉਹ ਚਰਨ ਪਲਾਂ ਤੇ ਜੋ ਵੀ ਨਾਵੇ, ਅੰਬੇ ਦੇ ਦਰਬਾਰ ਕੰਜਕਾਂ ਖੇਡਦੀਆਂ।
ਬਰਫ ਵਾਲੇ ਨੂੰ ਨਹੀਂ ਪੈਸੇ ਤਾਂ ਸਵੇਰੇ ਦਿੱਤੇ।
ਇਹ ਧੂਣੇ ਵਾਲੇ ਬਾਬਾ ਤੇਰੀ ਸਦਾ ਹੀ। ਹਾਜ਼ਰ ਨਾਜ਼ਰ ਹੋ ਕੇ ਬੱਚਿਆਂ ਦੀਆਂ ਮਹਾਰਾਜ ਚੌਂਕੀਆਂ ਮਨਜ਼ੂਰ ਕਰਨੀਆਂ, ਚੌਂਕੀਆਂ ਮਨਜ਼ੂਰ ਕਰਨੀਆਂ, ਭੰਡਾਰੇ ਮਨਜ਼ੂਰ ਕਰਨੇ ਮੇਰੇ ਪੌਣਾ ਬਾਬਾ ਜੀ। ਕਿਸੇ ਪ੍ਰਕਾਰ ਦੀ ਵਿਘ ਨਹੀਂ ਜਾਂਦੇ, ਜੋਤ ਜਗਾਉਣ ਦੀ, ਧੂਪ ਜਗਾਉਣ ਦੀ, ਧੂਣੇ ਚੇਤਨ ਕਰਨ ਦੀ ਕਿਸੇ ਪ੍ਰਕਾਰ ਦੀ ਵਿਘ ਨਹੀਂ ਜਾਂਦੇ ਮੇਰੇ ਮਾਲਕਾ। ਹਾਜ਼ਰ ਨਾਜ਼ਰ ਹੋ ਕੇ ਬੱਚਿਆਂ ਵੱਲੋਂ ਤੇਰੇ ਨਾਂ ਦੀ ਹਰ ਸਾਲ ਦੀ ਤਰ੍ਹਾਂ ਚੌਂਕੀ ਲਗਾਈ ਜਾਂਦੀ ਹੈ। ਮੇਰੇ ਪੌਣਾ ਬਾਬਾ, ਹਾਜ਼ਰ ਨਾਜ਼ਰ ਹੋ ਕੇ ਬੱਚਿਆਂ ਦੀਆਂ ਮਹਾਰਾਜ ਚੌਂਕੀਆਂ ਮਨਜ਼ੂਰ ਕਰਨੀਆਂ ਮੇਰੇ ਪੌਣਾ ਬਾਬਾ ਜੀ। ਤੇਰੀ ਸਦਾ ਹੀ ਜੈ, ਤੇਰੀ ਸਦਾ ਹੀ ਜੈ, ਤੇਰੀ ਸਦਾ ਹੀ ਜੈ ਬਾਬਾ ਜੀ। ਫੁੱਲ ਕਿਰਪਾ ਪਰਿਵਾਰ, ਇਹ ਜਿੰਨੀ ਵੀ ਕਮੇਟੀ ਹੈ ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੀ ਮੇਰੇ ਮਾਲਕਾ। ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁਫਾ ਵਾਲੀ ਸੱਚੀ ਸਰਕਾਰ ਦਾ।
ਉੱਥੇ ਰੱਖ ਦਿਓ ਸਾਈਡ ਤੇ।
ਭਾਈ ਉਹਦੇ ਉੱਪਰ ਰੱਖੋ। ਬਣਾਉਣਾ ਉਹਦਾ ਉਹਦਾ ਨਹੀਂ ਬਣਾਉਣਾ ਹੈਗਾ।
ਇਹਦੇ ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸੁਨਹਿਰੀ ਬਾਬਰੀਆਂ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ।
ਸਾਰਾ ਚਲੋ ਸਾਰਾ ਲਾ ਦੋ।
ਇਹ ਕਾਲੇ।
ਜੈਕਾਰਾ ਰਤਨੋਂ ਦੇ ਪਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪਰਚਰ ਬਸ ਠੀਕ ਆ।
ਜੈਕਾਰਾ ਧੂਣੇ ਵਾਲੀ ਸਰਕਾਰ ਦਾ। ਬੋਲ ਸਾਚੇ ਦਰਬਾਰ ਕੀ ਜੈ।
ਪੈਂਤੀ।
ਕੈਮਰੇ ਸੇਮ ਨਾ ਆਪਣੇ
ਭਾਜੀ, ਮੈਂ ਉਹ ਤਾਂ ਨੇਰੇ ਦਾ ਮਾਸਟਰ
ਗਣਪਤੀ ਗਣੇਸ਼ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਹਲੇ ਹਲੇ ਜੈਕਾਰਾ ਸਿੱਧ ਜੋਗੀ baba ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ। ਭਾਗਾਂ ਵਾਲੀ ਰਾਤ ਮਿਲੀ ਹੈ ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਸਾਰੇ ਭਗਤ ਜਨਾਂ ਨੇ ਬੜੀ ਪਿਆਰ ਦੇ ਨਾਲ ਤੇ ਸਤਿਕਾਰ ਦੇ ਨਾਲ ਬੈਠ ਕੇ ਹਾਜ਼ਰੀਆਂ ਭਰਨੀਆਂ। ਆਓ ਇੱਕ ਰਲ ਮਿਲ ਕੇ ਲਾਈਏ ਜੈਕਾਰਾ, ਜੈਕਾਰਾ ਸਿੱਧ ਜੋਗੀ ਬਾਬਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਔਰ ਸਾਡਾ ਬਹੁਤ ਪਿਆਰਾ ਵੀਰ।
ਤੁਸੀਂ ਇਧਰਲੇ ਪਾਸੇ ਆਏ ਕਿਉਂਕਿ ਲਾਈਵ ਚੱਲ ਰਿਹਾ ਵਿੱਚ, ਲਾਈਵ ਨਹੀਂ।
ਅੱਗੇ ਲਾ ਕੇ ਅੱਗੇ ਲਾਈ ਚਲੋ ਤੁਸੀਂ।
ਠੀਕ, ਮੈਂ ਲਾਸਟ ਦੀ ਥੋੜੀ ਜਿਹੀ ਚੱਲਦੀ ਹੋਈ ਹੈ।